तुझे कनाडा और पंजाब में क्या फ़र्क लगा?
कुछ खास फर्क नहीं है, वैसे बंदे वैसे ही धंधे।
तू सारी उम्र मैकेनिक ही रहेगा या फिर कुछ और भी?
कुछ बड़ा पाना है तो कुछ बड़ा करना पड़ेगा।
This is Vancouver. यहाँ पे बारिश और मौत कब आ जाए पता नहीं चलता।
ਸਮਾਜਿਕ ਕੁਰੀਤੀਆਂ ਨੂੰ ਦਰਸਾਉਂਦੀ ਇੱਕ ਅਜਿਹੀ ਵੈਬ ਸੀਰੀਜ਼ ਦਾ ਇੱਕ ਸ਼ਾਨਦਾਰ ਟੀਜ਼ਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜੋ ਇਸ ਸਮੇਂ O T T ਤੇ ਪ੍ਰਕਾਸ਼ਿਤ ਹੋ ਰਿਹਾ ਹੈ। ਡਾਇਰੈਕਟਰ ਅਨੀਤ ਸੇਖੋਂ ਵੱਲੋਂ ਡਾਇਰੈਕਟ ਕੀਤੀ ਦੀ ਤਖਤ ਇੰਕ ਨਾਂ ਦੀ ਇਸ ਵੈਬ ਸੀਰੀਜ਼ ਨੂੰ ਪੰਜਾਬ ਅਤੇ ਕੈਨੇਡਾ ਵਿੱਚ ਫਿਲਮਾਇਆ ਗਿਆ ਹੈ। ਫਿਲੌਰ ਦੇ ਪਿੰਡ ਭਾਰ ਸਿੰਘਪੁਰਾ ਦੇ ਜੰਪਲ Raj Nijjar ਤੁਹਾਨੂੰ ਇਸ ਵਿੱਚ ਖਾਸ ਕਿਰਦਾਰ ਨਿਭਾਉਂਦੇ ਨਜ਼ਰ ਆਉਣਗੇ। ਹੋਰ ਐਕਟਰਾਂ ਨਾਲ ਮਿਲ ਕੇ Raj Nijjar ਇਸ ਵਿੱਚ ਰੋਨੀ ਨਾਂ ਦਾ ਕਿਰਦਾਰ ਨਿਭਾ ਰਹੇ ਨੇ। ਇੱਥੇ ਦੱਸ ਦਈਏ ਕਿ Raj Nijjar ਹੁਣ ਕੈਨੇਡਾ ਵਿੱਚ ਵੀ ਵੈਬ ਸੀਰੀਜ਼ ਰਾਹੀਂ ਨੌਜਵਾਨਾਂ ਨੂੰ ਨਵੀਂ ਸੇਧ ਦਿੰਦੇ ਨਜ਼ਰ ਆਉਣਗੇ। ਕਈ ਫਿਲਮਾਂ ਵਿੱਚ ਆਪਣੀ ਐਕਟਿੰਗ ਰਾਹੀਂ ਦਰਸ਼ਕਾਂ ਦਾ ਦਿਲ ਜਿੱਤਣ ਵਾਲੇ Raj Nijjar ਹੁਣ ਆਉਣ ਵਾਲੀਆਂ ਕਈ ਵੱਡੀਆਂ ਫਿਲਮਾਂ ਵਿੱਚ ਵੀ ਆਪਣੀ ਅਹਿਮ ਭੂਮਿਕਾ ਨਿਭਾਉਣਗੇ।
ਸਭ ਤੋਂ ਪਹਿਲਾਂ ਤਾਂ Navrang TV ਦੇ ਸਾਰੇ ਸਰੋਤਿਆਂ ਨੂੰ Raj Nijjar ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਮੈਂ Navrang TV ਦੇ ਆਪਣੇ ਹੀ ਪਰਿਵਾਰ ਦਾ ਇੱਕ ਮੈਂਬਰ ਹਾਂ ਜੀ, ਤੁਹਾਡੀ ਟੀਮ ਦਾ ਮੈਂਬਰ ਹਾਂ। ਤੇ ਹੁਣ ਜੀ ਤੁਹਾਡੇ ਲਈ ਮੈਂ ਇੱਕ, ਅਸੀਂ ਇੱਕ ਐਕਚੁਅਲੀ ਸਾਡੀ ਟੀਮ ਇੱਕ ਵੈਬ ਸੀਰੀਜ਼ ਲੈ ਕੇ ਆਈ ਹੈ ਜੀ, ਜਿਸ ਦਾ ਨਾਮ ਹੈ ਦੀ ਤਖਤ ਇੰਕ। ਇਹ ਜੀ ਇੱਕ ਕ੍ਰਾਈਮ ਡਰਾਮਾ ਹੈ, ਸੋ ਪਲੀਜ਼ ਇਹਨੂੰ ਜ਼ਰੂਰ ਦੇਖਿਓ। ਇਹ ਪੰਜਾਬ ਅਤੇ ਕੈਨੇਡਾ ਦੇ ਵਿੱਚ ਫਿਲਮਾਇਆ ਗਿਆ ਤੇ ਇਸ ਦੇ ਵਿੱਚ ਸਾਰੇ ਕਿਰਦਾਰਾਂ ਨੇ ਆਪਣਾ ਖੂਬ ਆਪਣਾ ਰੋਲ ਅਦਾ ਕੀਤਾ ਹੈ ਜੀ, ਤੇ ਜਿਹਦੇ ਵਿੱਚ ਮੇਰਾ ਰੋਨੀ ਦਾ ਕੈਰੈਕਟਰ ਹੈ। ਤੇ ਤੁਹਾਡੇ ਪਰਿਵਾਰ ਸਮੇਤ, ਸਾਰੇ ਦੋਸਤਾਂ ਮਿੱਤਰਾਂ ਸਮੇਤ ਸਾਰਿਆਂ ਦੇ ਪਿਆਰ ਦੀ ਉਮੀਦ ਰਹੂਗੀ ਜੀ। ਜਿੰਨਾ ਤੁਸੀਂ ਪਿਆਰ ਦਿਓਗੇ ਉਨੀ ਜਲਦੀ ਅਸੀਂ ਸੈਕੰਡ ਸੀਜ਼ਨ ਲੈ ਕੇ ਹਾਜ਼ਰ ਹੋਵਾਂਗੇ ਜੀ। ਤੇ ਆਉਣ ਵਾਲੇ ਪ੍ਰੋਜੈਕਟਸ, ਕਈ ਹੋਰ ਆਉਣ ਵਾਲੇ ਪ੍ਰੋਜੈਕਟਸ ਨੇ ਜੀ, ਉਹਨਾਂ ਦੀ ਇਨਫੋਰਮੇਸ਼ਨ ਲੈ ਕੇ ਵੀ ਅਸੀਂ ਬਹੁਤ ਜਲਦੀ ਜੀ ਹਾਜ਼ਰ ਹੋਵਾਂਗੇ। ਤੇ ਅਗੇਨ ਦੇਖਣਾ ਨਾ ਭੁੱਲਣਾ ਜੀ, ਦੀ ਤਖਤ ਇੰਕ।
Raj Nijjar ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਆਪਣੇ ਦਰਸ਼ਕਾਂ ਲਈ ਜਲਦ ਹੀ ਇਸ ਦਾ ਦੂਸਰਾ ਭਾਗ ਵੀ ਫਿਲਮਾਇਆ ਜਾਵੇਗਾ, ਜੋ ਕਿ ਦਰਸ਼ਕਾਂ ਦੀ ਕਸੌਟੀ ਤੇ ਖਰਾ ਉਤਰੇਗਾ। ਉਹਨਾਂ ਦੱਸਿਆ ਕਿ ਬ੍ਰਾਈਟ ਲਾਈਨ ਫਿਲਮ ਦੇ ਬੈਨਰ ਹੇਠ ਬਣੀ ਇਸ ਵੈਬ ਸੀਰੀਜ਼ ਦੀ ਤਖਤ ਇੰਕ ਨੂੰ ਦਰਸ਼ਕ ਬੇਹੱਦ ਪਸੰਦ ਕਰਨਗੇ। ਉਹਨਾਂ ਨਾਲ ਹੀ ਕਿਹਾ ਕਿ ਇਸ ਤੋਂ ਇਲਾਵਾ ਉਹਨਾਂ ਵੱਲੋਂ ਨੌਜਵਾਨਾਂ ਨੂੰ ਸੇਧ ਦੇਣ ਵਾਲੇ ਹੋਰ ਕਈ ਅਹਿਮ ਪ੍ਰੋਜੈਕਟ ਲਿਆਂਦੇ ਜਾਣਗੇ, ਜੋ ਕਿ ਦਰਸ਼ਕਾਂ ਨੂੰ ਇੱਕ ਨਵੀਂ ਸੇਧ ਦੇਣਗੇ। ਆਓ ਦੇਖਦੇ ਹਾਂ ਦੀ ਤਖਤ ਇੰਕ ਦਾ ਇਹ ਟੀਜ਼ਰ।
तुम कनाडा क्यों आए?
बस भाग रहा हूँ, पहले बचपन से, फिर दोस्तों से और अब काम से।
I want to take your pain away. Friends?
रिश्ते बनाना आसान है और निभाना मुश्किल। दुनिया का कोई भी धंधा बिना कैलकुलेशन के नहीं चलता। तू पैसे बहुत कम दे रहा है।
One million
तीन मिलियन ईच।
दिए। कैलगरी सामान पहुंचाने के बाद दोनों को मार दो।
पता नहीं इस रास्ते को मुझसे इतना प्यार क्यों है। मैंने ये रास्ता कभी चुना नहीं था, मुझे तो बस मिला था।
बता मेरा दोस्त जग्गा कहाँ? क्या किया तूने उसके साथ? हुजूर हुजूर पूछने इससे मेरा दोस्त जग्गा कहाँ है?
ये हमारा काम है, तेरा नहीं। चल निकल।